ਉਹ ਮੰਮੀ, ਹੁਣ ਬੱਸ ਵੀ ਕਰੋ। ਓਏ, ਉਹਨੂੰ ਕੋਈ ਗਲਤਫਹਿਮੀ ਲੱਗੀ ਹੋਣੀ ਆ। ਮੈਂ ਜਾਣਦਾ ਜੱਗੀ ਦੇ ਪਰਿਵਾਰ ਨੂੰ, ਐਦਾਂ ਦਾ ਕੁਝ ਨਹੀਂ ਹੈਗਾ।
ਇਹ ਤਾਂ ਰਹਿਮਤ ਨੂੰ ਸੋਚਣਾ ਚਾਹੀਦਾ ਸੀ।
ਕੀ ਹੋਇਆ ਮੰਮੀ? ਮੰਮੀ, ਹੋਇਆ ਕੀ ਆ?
ਅਮਨ ਆਇਆ ਸੀ, ਉਹਨੇ ਤੈਨੂੰ ਰੂਹੀ ਦੇ ਡੈਡੀ ਨਾਲ ਬੈਠੇ ਦੇਖ ਲਿਆ, ਅਗਲਾ ਰਿਸ਼ਤੇ ਨੂੰ ਜਵਾਬ ਦੇ ਗਿਆ।
ਸੱਚੀ ਮੰਮੀ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਇਹ ਤਾਂ ਤੈਨੂੰ ਪਤਾ ਨਾ, ਅਗਲਾ ਤਾਂ ਤੇਰੇ ਸਿਰ ਐਡਾ ਇਲਜ਼ਾਮ ਲਾ ਗਿਆ। ਮੈਂ ਲੋਕਾਂ ਨੂੰ ਦੱਸ ਕੀ ਜਵਾਬ ਦਊਂਗੀ?
ਮੰਮੀ, ਉਹ ਤਾਂ ਅਚਾਨਕ ਮੈਨੂੰ ਉੱਥੇ ਮਿਲ ਗਏ ਸੀਗੇ।
ਮੈਂ ਦੱਸ ਕੀ ਕਰਾਂ? ਤੇਰੇ ਡੈਡੀ ਦੇ ਜਾਣ ਤੋਂ ਬਾਅਦ ਮੈਂ ਇੰਨੇ ਔਖੇ ਦਿਨ ਕੱਟੇ, ਕਿਸੇ ਨੂੰ ਗੱਲ ਕਰਨ ਦਾ ਮੌਕਾ ਨਹੀਂ ਦਿੱਤਾ ਹੈਗਾ।
ਮੈਂ ਤਾਂ ਕੁਝ ਵੀ ਨਹੀਂ ਕੀਤਾ।
ਖਬਰਦਾਰ ਜੇ ਅੱਜ ਤੋਂ ਬਾਅਦ ਪੈਰ ਬਾਹਰ ਧਰਿਆ ਤਾਂ।
ਉਹ ਕੋਈ ਨਾ, ਤੂੰ ਅੰਦਰ ਜਾ, ਮੈਂ ਆਪੇ ਗੱਲ ਕਰਦਾ ਮੰਮੀ ਨਾਲ।
ਤੁਸੀਂ ਹੁਣ ਦੋਨੇ ਜਣੇ ਚੁੱਪ ਕਰੋ, ਮੈਂ ਆਪਣੇ ਹਿਸਾਬ ਨਾਲ ਗੱਲ ਕਰੂੰਗੀ ਜੋ ਵੀ ਕਰਨਾ ਹੈਗਾ। ਮੈਂ ਦੱਸ ਲੋਕਾਂ ਨੂੰ ਕਿਵੇਂ ਜਵਾਬ ਦੇਵਾਂਗੀ? ਸਾਰੇ ਰਿਸ਼ਤੇਦਾਰਾਂ ਨੂੰ ਪਤਾ ਵੀ ਕੁੜੀ ਦਾ ਵਿਆਹ ਧਰਿਆ ਹੋਇਆ ਹੈ।
ਸਤਿ ਸ੍ਰੀ ਅਕਾਲ ਭੈਣ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ। ਹਾਲ ਤਾਂ ਤੁਸੀਂ ਨੇ ਸਾਡੇ ਖਰਾਬ ਕਰ ਰੱਖੇ ਨੇ।
ਕਿਉਂ, ਕੀ ਗੱਲ ਹੋ ਗਈ ਜੀ?
ਤੁਹਾਡੀ ਪੋਤੀ ਰੂਹੀ ਕਰਕੇ ਮੇਰੀ ਕੁੜੀ ਦੀ ਜ਼ਿੰਦਗੀ ਖਰਾਬ ਹੋ ਗਈ, ਉਹਦਾ ਰਿਸ਼ਤਾ ਛੁੱਟ ਗਿਆ।
ਰੂਹੀ ਕਰਕੇ ਰਿਸ਼ਤਾ ਟੁੱਟ ਗਿਆ?
ਹਾਂ, ਅਮਨ ਨੇ ਜੱਗੀ ਤੇ ਰਹਿਮਤ ਨੂੰ ਇਕੱਠਿਆਂ ਬੈਠਿਆ ਦੇਖ ਲਿਆ, ਉਹ ਗਲਤ ਸਮਝ ਗਿਆ।
ਭਾਵੇਂ ਇਸ ਗੱਲ 'ਚ ਸਾਡਾ ਕਸੂਰ ਤਾਂ ਕੋਈ ਨਹੀਂ ਹੈ, ਪਰ ਇਸ ਗੱਲ ਨੂੰ ਸੁਲਝਾਉਣ 'ਚ ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ।
ਨਹੀਂ ਭੈਣ ਜੀ, ਤੁਹਾਡੇ ਅਹਿਸਾਨ ਦੀ ਕੋਈ ਲੋੜ ਨਹੀਂ।
ਤੁਹਾਡੀ ਕੁੜੀ ਤਾਂ ਜੀ ਬਹੁਤ ਸਿਆਣੀ ਹੈ, ਰੱਬ ਉਹਦੇ ਨਾਲ ਚੰਗਾ ਹੀ ਕਰੂਗਾ।
ਮੈਨੂੰ ਲੱਗਦਾ ਹੈ ਉਹਦੀਆਂ ਚੰਗਿਆਈਆਂ ਹੀ ਲੈ ਕੇ ਬੈਠਣਗੀਆਂ ਉਹਨੂੰ।
ਤੁਸੀਂ ਫਿਕਰ ਨਾ ਕਰੋ, ਪਰਮਾਤਮਾ ਸਭ ਠੀਕ ਹੀ ਕਰੂਗਾ।
ਮੰਮੀ, ਹੱਦ ਕਰਦੇ ਹੋ, ਧਿਆਨ ਕਿੱਧਰ ਆ ਤੁਹਾਡਾ? ਆ ਦੇਖਿਓ, ਉਂਗਲ ਕੱਟ ਲੈਣੀ ਸੀ ਆਪਣੀ।
ਪੁੱਤ ਜੱਗੀ, ਜਿਹੜੀ ਆਪਣੀ ਰੂਹੀ ਦੀ ਮੈਡਮ ਨਹੀਂ ਹੈਗੀ ਰਹਿਮਤ, ਉਹਦਾ ਪੁੱਤ ਆਪਣੇ ਕਰਕੇ ਰਿਸ਼ਤਾ ਟੁੱਟ ਗਿਆ ਵਿਚਾਰੀ ਦਾ।
ਆਪਣੇ ਕਰਕੇ? ਆਪਾਂ ਕੀ ਕਰਤਾ?
ਪੁੱਤ, ਜਿਹੜੇ ਮੁੰਡੇ ਨਾਲ ਉਹਦਾ ਰਿਸ਼ਤਾ ਹੋਇਆ ਹੈ, ਉਹਨੇ ਕਿਤੇ ਤੁਹਾਨੂੰ ਦੋਹਾਂ ਨੂੰ ਇਕੱਠੇ ਦੇਖ ਲਿਆ ਚਾਹ ਪਾਣੀ ਪੀਂਦੇ ਹੋਟਲ 'ਚ।
ਰੂਹੀ, ਚਲੋ ਖਾਓ ਬੇਟਾ।
ਪਾਪਾ, ਪਹਿਲਾਂ ਤੁਸੀਂ ਮੈਡਮ ਨੂੰ ਖਵਾਓ, ਫਿਰ ਮੈਨੂੰ ਖਵਾਇਓ।
ਨਹੀਂ ਪੁੱਤ, ਮੈਡਮ ਤਾਂ ਵੱਡੇ ਆ, ਆਪੇ ਖਾ ਲੈਣਗੇ, ਤੂੰ ਖਾ।
ਕੋਈ ਗੱਲ ਨਹੀਂ, ਤੁਸੀਂ ਖਵਾ ਦਿਓ।
ਉਹ ਮੰਮੀ, ਫਿਰ ਹੁਣ ਆਪਾਂ ਕੀ ਕਰੀਏ?
ਮੈਨੂੰ ਤਾਂ ਪੁੱਤ ਬਹੁਤ ਬੁਰਾ ਲੱਗ ਰਿਹਾ ਹੈ, ਆਪਣੇ ਕਰਕੇ ਰਿਸ਼ਤਾ ਟੁੱਟਿਆ ਵਿਚਾਰੀ ਦਾ।
ਹਾਂ, ਤੂੰ ਐਂ ਕਰ ਫਿਰ, ਉਹ ਮੁੰਡੇ ਨਾਲ ਗੱਲ ਕਰਵਾਣ ਮੇਰੀ, ਉਹਨੂੰ ਕਹਿ, ਰਹਿਮਤ ਨੂੰ ਕਹੂਗੀ।
ਹਾਂ ਹਾਂ ਪੁੱਤ, ਮੈਂ ਕਰਦੀ ਹਾਂ ਫੋਨ ਉਹਨੂੰ।
ਤੁਸੀਂ ਫਿਕਰ ਨਾ ਕਰੋ ਜੀ, ਜੱਗੀ ਉਹਨੂੰ ਸਮਝਾਊਗਾ।
ਭੈਣ ਜੀ ਬੱਸ ਕਰੋ, ਬਹੁਤ ਕੁਝ ਸੁਣਨ ਨੂੰ ਮਿਲ ਰਿਹਾ ਪਿੰਡ 'ਚ। ਸਾਰੇ ਪਿੰਡ 'ਚ ਗੱਲਾਂ ਹੋ ਰਹੀਆਂ ਨੇਗੀਆਂ, ਕਿੰਨਾ ਤਾਂ ਇਹਨਾਂ ਦਾ ਆਉਣਾ ਜਾਣਾ ਸੀ ਆਪਸ 'ਚ।
ਉਹਨੇ ਕਿਹੜਾ ਹੁਣ ਚੁੱਪ ਕਰਕੇ ਬੈਠਣਾ ਅਮਨ ਨੇ, ਆਹ ਸਾਰੇ ਕਿਤੇ ਗਾਹ ਪਾ ਦੂਗਾ।
ਉਹ ਹੁਣ ਮੈਨੂੰ ਕਿਉਂ ਬੁਲਾਇਆ ਇੱਥੇ? ਅੱਛਾ, ਪੁਰਾਣਾ ਪ੍ਰਾਹੁਣਾ ਵੀ ਬੁਲਾ ਰੱਖਿਆ ਹੈ।
ਓਏ ਮੂੰਹ ਸੰਭਾਲ ਕੇ ਗੱਲ ਕਰ, ਤੂੰ ਬੋਲ ਕਿਵੇਂ ਰਿਹਾ?
ਉਹ ਜੇ ਕਿਸੇ ਗੱਲ ਦਾ ਪਤਾ ਨਾ ਹੋਵੇ ਤਾਂ ਬੋਲੀਦਾ ਨਹੀਂ ਹੁੰਦਾ।
ਓਏ ਹੁਣ ਕੀ ਰਹਿ ਗਿਆ ਪਿੱਛੇ ਕਿ ਜਿਹੜਾ ਮੰਗਣੇ ਤੇ ਖਰਚਾ ਹੋਇਆ ਸੀ ਉਹ ਮੋੜਨਾ ਮੈਨੂੰ?
ਦੇਖ ਬਾਈ, ਸਿੱਧੀ ਜੀ ਗੱਲ ਆ, ਮੇਰੀ ਕੁੜੀ ਦੀ ਨਾ ਰਹਿਮਤ ਨਾਲ ਬਹੁਤ ਚੰਗੀ ਅਟੈਚਮੈਂਟ ਆ, ਤਾਂ ਕਰਕੇ ਅਸੀਂ ਇਕੱਠੇ ਬੈਠੇ ਸੀਗੇ।
ਉਹ ਪੁੱਤ, ਸਾਡੀ ਕੁੜੀ ਨਾ ਰਹਿਮਤ ਦਾ ਬਹੁਤ ਜ਼ਿਆਦਾ ਕਰਦੀ ਹੈ, ਹੋਰ ਕੋਈ ਗੱਲ ਨਹੀਂ ਹੈਗੀ, ਤੈਨੂੰ ਐਵੇਂ ਗਲਤਫਹਿਮੀ ਹੋ ਗਈ ਪੁੱਤ।
ਉਹ ਤੈਨੂੰ ਕੀ ਲੱਗਦਾ ਤੂੰ ਇਕੱਲਾ ਹੀ ਸਿਆਣਾ ਆ? ਮੈਂ ਆਪਣੀਆਂ ਅੱਖਾਂ ਨਾਲ ਦੇਖਿਆ ਜਦੋਂ ਇੱਕ ਦੂਏ ਦੇ ਮੂੰਹ 'ਚ ਬੁਰਕੀਆਂ ਪਾ ਰਹੇ ਸੀ ਉੱਥੇ।
ਉਹ ਯਾਰ ਉਹ ਜਵਾਕੜੀ ਆ, ਉਹਨੇ ਕਹਿਤਾ ਮੈਨੂੰ ਖਵਾਉਣ ਲਈ, ਮੈਂ ਉਸ ਨੂੰ ਖਵਾਤਾ।
ਉਹ ਬੱਸ ਕਰ, ਰਹਿਣ ਦੇ ਤੂੰ। ਉਹ ਜੇ ਕੋਈ ਹੋਰ ਹੁੰਦਾ ਨਾ ਮੈਂ ਮੰਨ ਵੀ ਲੈਂਦਾ। ਉਹ ਨਾਲੇ ਤੈਨੂੰ ਤਾਂ ਮੈਂ ਪਹਿਲਾਂ ਤੋਂ ਹੀ ਜਾਣਦਾ ਆ। ਉਹ ਤੇਰੀ ਨਾਲੇ ਆਪਦੀ ਘਰ ਵਾਲੀ ਤਾਂ ਕਿਸੇ ਹੋਰ ਨਾਲ ਘੁੰਮਦੀ ਸੀ।
ਉਹ ਤੇਰੀ ਨਾਲੇ ਆਪਦੀ ਘਰ ਵਾਲੀ ਤਾਂ ਕਿਸੇ ਹੋਰ ਨਾਲ ਘੁੰਮਦੀ ਸੀ। ਉਹ ਸਾਡੇ ਨਹੀਂ ਚੱਲਦਾ।
ਉਹ ਸਾਡੇ ਨਹੀਂ ਚੱਲਦਾ ਇਹ ਸਭ।
ਜਾਓ ਕੀ ਉਹਨਾਂ ਨੂੰ।
ਉਹ ਤੁਸੀਂ ਘਰੇ ਬੁਲਾ ਕੇ ਬੇਇੱਜ਼ਤੀ ਕਰੀ ਆ ਮੇਰੀ। ਕੋਈ ਨਹੀਂ, ਤੁਹਾਡੀ ਰਹਿਮਤ ਨੂੰ ਹੁਣ ਘਰੋਂ ਨਿਕਲਣ ਜੋਗਾ ਨਹੀਂ ਛੱਡਦਾ ਮੈਂ, ਯਾਦ ਰੱਖਿਓ ਇਹ ਗੱਲ।
ਹਾਂ ਹਾਂ ਦੇਖ ਲਾਂਗੇ, ਜਾ ਤੂੰ।
ਹਾਏ ਰੱਬਾ, ਹੁਣ ਕੀ ਹੋਊਗਾ? ਇਹ ਤਾਂ ਸਾਰੇ ਪਿੰਡ 'ਚ ਰੌਲਾ ਪਾ ਦੂਗਾ।
ਕੋਈ ਨਾ ਭੈਣ ਜੀ, ਤੁਸੀਂ ਘਬਰਾਓ ਨਾ, ਸਾਰਾ ਕੁਝ ਠੀਕ ਹੋ ਜਾਊਗਾ।
ਘਬਰਾਈਏ ਕਿਵੇਂ ਨਾ, ਅਸੀਂ ਇੱਕ ਧੀ ਵਾਲੇ ਆ, ਸਾਡਾ ਸਾਰੇ ਪਿੰਡ 'ਚ ਰੌਲਾ ਪਾ ਦੂਗਾ। ਮੇਰੀ ਧੀ ਦਾ ਹੱਥ ਕੌਣ ਫੜੂਗਾ? ਫੜੂਗਾ ਹੱਥ ਜੱਗੀ?
ਹਾਂ, ਜੱਗੀ ਫੜੂਗਾ।
ਮੰਮੀ ਕੀ ਬੋਲੀ ਜਾਂਦੀ ਆ ਤੂੰ?
ਨਾਲੇ ਭੈਣ ਜੀ ਸੱਚ ਪੁੱਛਦੇ ਹੋ ਨਾ, ਮੇਰੇ ਤਾਂ ਮਨ ਦੀ ਰੀਝ ਇਹੀ ਸੀਗੀ ਮੈਨੂੰ ਰਹਿਮਤ ਵਰਗੀ ਨੂੰਹ ਮਿਲੇ, ਪਰ ਮੈਨੂੰ ਇਸ ਗੱਲ ਤੋਂ ਡਰ ਲੱਗਦਾ ਸੀ ਕਿ ਤੁਸੀਂ ਵਹਿਮ ਨਾ ਕਰ ਜਾਓ, ਮੁੰਡਾ ਵਿਆਹਿਆ ਹੋਇਆ।
ਹੁਣ ਤਾਂ ਇਹੀ ਹੱਲ ਹੈ। ਨਾਲੇ ਮੈਂ ਨਹੀਂ ਚਾਹੁੰਦੀ ਮੇਰੀ ਕੁੜੀ ਤੇ ਕੋਈ ਉਂਗਲ ਚੱਕੇ, ਨਾਲੇ ਰਹਿਮਤ ਦੀ ਰੂਹੀ 'ਚ ਜਾਨ ਵੱਸਦੀ ਹੈ।
ਆਪਾਂ ਨਾ ਹੁਣ ਇਸ ਕੰਮ ਨੂੰ ਟਾਈਮ ਨਹੀਂ ਲਾਉਣਾ ਹੈਗਾ, ਪਰਸੋਂ ਦਾ ਹੀ ਦਿਨ ਰੱਖ ਲੈਂਦੇ ਆ।
ਉਹ ਪਰ ਕੋਈ ਮੇਰੀ ਵੀ ਸੁਣ ਲਓ।
ਉਹ ਰਹਿਮਤ ਨੂੰ ਵੀ ਪੁੱਛ ਲਓ ਉਹਦੀ ਕੀ ਮਰਜ਼ੀ ਆ।
ਉਹਨੂੰ ਕੀ ਪਤਾ ਹੈ, ਉਹ ਜ਼ਿਆਦਾ ਸਿਆਣੀ ਹੈ, ਉਹਨੇ ਕੀ ਕਹਿਣਾ, ਮੈਨੂੰ ਸਭ ਪਤਾ ਕੀ ਕਰਨਾ ਹੈ।
ਜੱਗੀ, ਤੈਨੂੰ ਪੁੱਤ ਹੁਣ ਮੇਰੀ ਗੱਲ ਮੰਨਣੀ ਪੈਣੀ ਹੈ। ਚੱਲ ਭੈਣ ਜੀ, ਤੁਹਾਡੀ ਕੁੜੀ ਹੁਣ ਸਾਡੀ ਕੁੜੀ ਹੈ। ਚੱਲ ਪੁੱਤ।
ਪਰ ਮੰਮੀ ਮੇਰੀ ਗੱਲ ਤਾਂ ਸੁਣ।
ਨਹੀਂ ਨਹੀਂ ਪੁੱਤ, ਆਪਾਂ ਮਨਾ ਨਹੀਂ ਕਰਨਾ।
ਸਭ ਕੁਝ ਇੰਨੀ ਜਲਦੀ ਜਲਦੀ ਹੋ ਗਿਆ, ਕੁਝ ਸੋਚਣ ਸਮਝਣ ਦਾ ਟਾਈਮ ਹੀ ਨਹੀਂ ਮਿਲਿਆ। ਪਰ ਜੋ ਵੀ ਕੁਝ ਤੁਸੀਂ ਮੇਰੇ ਲਈ ਕੀਤਾ ਨਾ, ਮੈਂ ਕਦੇ ਭੁੱਲ ਨਹੀਂ ਸਕਦੀ। ਪਤਾ ਨਹੀਂ ਅਮਨ ਨੇ ਕੀ ਕਰਨਾ ਸੀ।
ਦੇਖੋ, ਜੋ ਹੋਇਆ ਜਾਣੇ ਅਣਜਾਣੇ 'ਚ ਹੁਣ ਹੋ ਗਿਆ, ਹੁਣ ਉਹ ਗੱਲਾਂ ਨੂੰ ਛੱਡ ਦਿਓ। ਮੇਰੇ ਕਰਕੇ ਤੁਹਾਡੀ ਰਿਸਪੈਕਟ 'ਤੇ ਗੱਲ ਆ ਗਈ ਸੀਗੀ, ਤਾਂ ਕਰਕੇ ਮੈਨੂੰ ਸਟੈਪ ਚੱਕਣਾ ਪਿਆ। ਬਾਕੀ ਮੈਥੋਂ ਇੱਦਾਂ ਦੀਆਂ ਉਮੀਦਾਂ ਤਾਂ ਰੱਖਿਓ ਨਾ ਵੀ ਮੈਂ ਤੁਹਾਨੂੰ ਆਪਣੀ ਵਾਈਫ ਦਾ ਦਰਜਾ ਦੇ ਦੂੰਗਾ।
ਹਸਬੈਂਡ ਵਾਈਫ ਦੇ ਰਿਸ਼ਤੇ ਤੋਂ ਮੈਨੂੰ ਉੱਦਾਂ ਵੀ ਨਫ਼ਰਤ ਆ, ਸੋ ਮੇਰੇ ਤੋਂ ਐਕਸਪੈਕਟੇਸ਼ਨਾਂ ਘੱਟ ਹੀ ਰੱਖਿਓ। ਬਾਕੀ ਮੈਂ ਇੰਨਾ ਕਹਿ ਸਕਦਾ ਵੀ ਤੁਹਾਨੂੰ ਇਸ ਘਰ 'ਚ ਕਦੇ ਕੋਈ ਪ੍ਰੋਬਲਮ ਨਹੀਂ ਆਊਗੀ।
ਚਲੋ ਕੋਈ ਗੱਲ ਨਹੀਂ ਜੀ, ਆਪਾਂ ਕਿ ਚੰਗੇ ਦੋਸਤ ਤਾਂ ਬਣ ਕੇ ਰਹਿ ਹੀ ਸਕਦੇ ਹਾਂ।
ਉਹ ਤਾਂ ਸਮਾਂ ਦੱਸੂਗਾ। ਬਾਕੀ ਮੈਨੂੰ ਅੱਜ ਕੰਮ ਨੇ ਬਹੁਤ, ਤੇ ਮੈਂ ਤਾਂ ਜਾਣਾ ਸੀਗਾ। ਫਾਈਲ ਕਿੱਥੇ ਹੈ ਮੇਰੀ?
ਪੁੱਤ, ਤੂੰ ਕਿੱਧਰ ਚੱਲਿਆ?
ਮੰਮੀ, ਮੈਂ ਦੇਖਦਾ ਕੋਈ ਕੰਮ ਕਾਰ ਕਰਦੇ ਆ ਜਾ ਕੇ।
ਹਜੇ ਤੇਰਾ ਕੱਲ੍ਹ ਤਾਂ ਵਿਆਹ ਹੋਇਆ, ਤੂੰ ਕੰਮ ਤੇ ਵੀ ਜਾਣ ਲੱਗਿਆ ਪੁੱਤ।
ਬੜਾ ਮੇਰੀ ਮਰਜ਼ੀ ਨਾਲ ਹੋਇਆ ਆ।
ਕੋਈ ਨਾ ਪੁੱਤ, ਤੂੰ ਫਿਕਰ ਨਾ ਕਰ, ਸਭ ਕੁਝ ਠੀਕ ਹੋ ਜਾਊਗਾ।
ਚਲੋ ਕੋਈ ਗੱਲ ਨਹੀਂ ਮੰਮੀ, ਉਹਨਾਂ ਨੂੰ ਵੀ ਧੋਖਾ ਮਿਲਿਆ ਹੋਇਆ।
ਵਾਓ ਮੰਮਾ, ਕਿੰਨੇ ਸੋਹਣੇ ਲੱਗ ਰਹੇ ਹੋ।
ਪਰ ਮੇਰੀ ਰੂਹੀ ਨਾਲੋਂ ਘੱਟ।
ਪੁੱਤ, ਤੁਹਾਡੇ ਰਿਸ਼ਤੇ ਨੂੰ ਦੇਖ ਕੇ ਮੈਨੂੰ ਤਾਂ ਐਂ ਲੱਗਦਾ ਵੀ ਇਹ ਰਿਸ਼ਤਾ ਇਸ ਜਨਮ ਦਾ ਨਹੀਂ ਹੈਗਾ, ਇਹ ਤਾਂ ਤੁਹਾਡਾ ਰਿਸ਼ਤਾ ਪਿਛਲੇ ਜਨਮ ਦਾ ਹੈ।
ਮੈਮ, ਮੇਰੀ ਸਹੇਲੀ ਹੈ ਨਾ, ਉਹ ਨਾ ਆਪਣੇ ਮੰਮਾ ਪਾਪਾ ਨਾਲ ਨਾ ਬਾਹਰ ਘੁੰਮਣ ਗਈ ਆ, ਆਪਾਂ ਵੀ ਚੱਲਾਂਗੇ।
ਬੱਚੇ, ਮੈਮ ਨੇ ਸਕੂਲ ਨਹੀਂ ਜਾਣਾ?
ਨਹੀਂ ਮੰਮਾ।
ਨਹੀਂ ਪੁੱਤ, ਭੇਜੂੰਗੀ ਮੈਂ ਤੈਨੂੰ ਵੀ ਮੰਮੀ ਪਾਪਾ ਨਾਲ ਘੁੰਮਣ, ਤੂੰ ਵੀ ਜਾਈਂ। ਹਾਂ ਹਾਂ ਪੁੱਤ, ਜ਼ਰੂਰ ਭੇਜੂੰਗੀ ਮੈਂ ਤਾਂ ਆਪਣੇ ਪੁੱਤ ਨੂੰ।
ਰੂਹੀ, ਤੁਸੀਂ ਵੀ ਪੜੋ, ਉਹ ਦੇਖ ਲੈ, ਉਹ ਪੜ੍ਹੀ ਜਾਂਦੀ ਨਾ।
ਮੰਮਾ, ਆਪਾਂ ਕੱਲ ਤੋਂ ਪੜ੍ਹਿਆ ਕਰਾਂਗੇ।
ਕੱਲ ਨੂੰ ਜੋ ਸਕੂਲ 'ਚ ਕੰਮ ਮਿਲੂਗਾ ਉਹ ਆਪਾਂ ਕੱਲ ਨੂੰ ਕਰਾਂਗੇ। ਜਿਹੜਾ ਹੁਣ ਤੁਹਾਡਾ ਸਕੂਲ ਦਾ ਕੰਮ ਨਾ, ਉਹ ਤੁਸੀਂ ਪਹਿਲਾਂ ਕਰੋ। ਚਲੋ, ਜਿੱਦ ਨਹੀਂ ਕਰੀਦੀ ਹੁੰਦੀ।
ਮੰਮਾ ਪਲੀਜ਼।
ਪਲੀਜ਼ ਮੈਂ ਵੀ ਕਹਿਣੀ ਆ, ਪੜੋ ਪੁੱਤ।
ਪੁੱਤ ਦੇਖ ਲੈ, ਸਿਆਣਿਆਂ ਨੇ ਐਵੇਂ ਤਾਂ ਨਹੀਂ ਕਿਹਾ ਬੱਚਿਆਂ 'ਚ ਰੱਬ ਵੱਸਦਾ। ਕੁੜੀ ਨੇ ਮੰਮੀ ਮੰਮੀ ਕਰਕੇ ਤੈਨੂੰ ਮੰਮੀ ਬਣਾਏ ਲਿਆ।
ਚਲੋ ਮੰਮੀ, ਜੋ ਰੱਬ ਨੂੰ ਮਨਜ਼ੂਰ।
ਪੁੱਤ ਮੇਰੀ ਗੱਲ ਸੁਣ, ਤੇਰੇ ਆਉਣ ਕਰਕੇ ਮੈਂ ਤਾਂ ਬੇਫਿਕਰ ਹੋ ਗਈ। ਹੁਣ ਪੁੱਤ ਜੱਗੀ ਨੂੰ, ਰੂਹੀ ਨੂੰ ਤੇ ਸਾਰੇ ਘਰ ਨੂੰ ਤੂੰ ਹੀ ਸੰਭਾਲ ਕੇ ਰੱਖਣਾ ਧੀਏ। ਹੁਣ ਤਾਂ ਚਾਹੇ ਰੱਬ ਮੈਨੂੰ ਕੱਲ੍ਹ ਨੂੰ ਚੱਕ ਕੇ ਲੈ ਜਾਵੇ।
ਮੰਮੀ, ਤੁਸੀਂ ਇਦਾਂ ਕਿਉਂ ਬੋਲਦੇ ਹੋ? ਹਜੇ ਸਾਨੂੰ ਤੁਹਾਡੀ ਬਹੁਤ ਲੋੜ ਆ।
ਕਦੇ ਕਦੇ ਤਾਂ ਨਾ ਮੈਂ ਐ ਸੋਚਦੀ ਹਾਂ ਪੁੱਤ, ਸਾਡੇ ਕੋਈ ਚੰਗੇ ਕਰਮ ਕੀਤੇ ਹੋਏ ਸੀਗੇ ਜਿਹੜੀ ਸਾਨੂੰ ਤੂੰ ਮਿਲ ਗਈ।
ਮੰਮੀ, ਇਹ ਤਾਂ ਦੇਖਣ ਦੀ ਨਜ਼ਰ ਹੁੰਦੀ ਆ, ਕਿਸੇ ਨੂੰ ਕੱਚ ਵੀ ਹੀਰਾ ਲੱਗਦਾ ਤੇ ਕਿਸੇ ਨੂੰ ਹੀਰਾ ਵੀ ਕੱਚ।
ਪੁੱਤ ਮੈਨੂੰ ਪਤਾ ਹੈ ਜੱਗੀ ਤੈਨੂੰ ਹਜੇ ਚੰਗੀ ਤਰ੍ਹਾਂ ਸਮਝ ਨਹੀਂ ਪਾਇਆ। ਜਿੱਦੇ ਪੁੱਤ ਤੈਨੂੰ ਉਹ ਸਮਝ ਗਿਆ, ਤੇਰੀ ਜ਼ਿੰਦਗੀ ਬਹੁਤ ਸੋਹਣੀ ਬਣ ਜਾਊਗੀ।
ਉਹਨਾਂ ਨੇ ਤਾਂ ਮੈਨੂੰ ਕੁਝ ਵੀ ਨਹੀਂ ਕਿਹਾ।
ਮੈਂ ਪੁੱਤ ਸਵੇਰੇ ਸਾਰੀਆਂ ਗੱਲਾਂ ਸੁਣ ਲਈਆਂ ਸਹੀ।
ਚਲੋ ਕੋਈ ਗੱਲ ਨਹੀਂ ਮੰਮੀ।
ਮੇਰੇ ਪੁੱਤ ਜੱਗੀ ਦਾ ਤਾਂ ਦਿਲ ਨਾ ਸੋਨੇ ਵਰਗਾ ਪੁੱਤ, ਪਰ ਉਹ ਚੰਦਰੀ ਕੁੜੀ ਆ ਕੇ ਨਾ ਇਹਦੀ ਜ਼ਿੰਦਗੀ 'ਚ ਜ਼ਹਿਰ ਘੋਲ ਗਈ। ਜਿਸ ਦਿਨ ਪੁੱਤ ਤੈਨੂੰ ਜੱਗੀ ਨੇ ਸਮਝ ਲਿਆ ਨਾ, ਦੇਖੀ ਤੇਰੀ ਜ਼ਿੰਦਗੀ ਕਿੰਨੀ ਖੁਸ਼ਹਾਲ ਹੋ ਜਾਊਗੀ।
ਕੋਈ ਗੱਲ ਨਹੀਂ ਮੰਮੀ, ਮੈਂ ਸਬਰ ਰੱਖੂੰਗੀ, ਤੁਸੀਂ ਸਾਰੀ ਟੈਨਸ਼ਨ ਨਾ ਲਿਆ ਕਰੋ।
ਜਿਉਂਦੀ ਵਸਦੀ ਰਹਤੀ ਹੈ।
ਉਹ ਮੰਮੀ, ਦਵਾਈ ਲੈ ਲਈ ਸੀ ਤੇ?
ਹਾਂ ਪੁੱਤ, ਲੈ ਲਈ ਦਵਾਈ ਤਾਂ ਮੈਂ, ਆ ਦੋ ਖੁਰਾਕਾਂ ਲੈ ਲਈਆਂ ਸੀ।
ਮੰਮੀ, ਤੈਨੂੰ ਨਹੀਂ ਲੱਗਦਾ ਆਪਾਂ ਨੇ ਰਹਿਮਤ ਨਾਲ ਗਲਤ ਕੀਤਾ ਆ?
ਕੀ ਗਲਤ ਕੀਤਾ ਪੁੱਤ ਆਪਾਂ ਨੇ?
ਉਹ ਆਪਣੀ ਰਹਿਮਤ ਕੱਲੀ ਤੇ ਉਹ ਇੱਕ ਕੁੜੀ ਦਾ ਬਾਪ ਆ।
ਪੁੱਤ, ਰਹਿਮਤ ਦਾ ਰਿਸ਼ਤਾ ਦੋ ਵਾਰਾਂ ਛੁੱਟਿਆ ਸੀ, ਅਮਨ ਨੇ ਆਪਣਾ ਜਿਉਣਾ ਦੁੱਭਰ ਕਰ ਦੇਣਾ ਸੀ। ਵੈਸੇ ਵੀ ਰੂਹੀ 'ਚ ਰਹਿਮਤ ਦੀ ਜਾਨ ਵਸਦੀ ਹੈ।
ਉਹ ਚੱਲ ਠੀਕ ਆ ਮੰਮੀ, ਮੁੰਡਾ ਵੀ ਸੋਹਣਾ ਆ ਤੇ ਘਰ ਪਰਿਵਾਰ ਵੀ ਵਧੀਆ ਆ।
ਆਹੋ ਪੁੱਤ, ਜਾਣ ਸਾਰ ਘਰ ਦੀ ਮਾਲਕਣ ਬਣ ਗਈ, ਇਹੋ ਜਿਹੇ ਰਿਸ਼ਤੇ ਕਿੱਥੇ ਮਿਲਦੇ ਨੇ?
ਬਸ ਮੰਮੀ, ਮੈਨੂੰ ਤਾਂ ਇਹ ਆ ਵੀ ਆਪਣੀ ਰਹਿਮਤ ਉੱਥੇ ਖੁਸ਼ ਰਹੇ।
ਬਸ ਪੁੱਤ, ਰਹਿਮਤ ਤਾਂ ਖੁਸ਼ੀ ਰਹੂਗੀ, ਤੂੰ ਟੈਨਸ਼ਨ ਨਾ ਲੈ, ਕਿਉਂਕਿ ਰੂਹੀ 'ਚ ਉਹਦੀ ਜਾਨ ਵਸਦੀ ਹੈ।
ਇਹ ਤਾਂ ਹੈਗਾ ਮੰਮੀ।
ਪੁੱਤ, ਪਿੰਨੀ ਖਾਣੀ?
ਨਹੀਂ ਮੰਮਾ।
ਰਹਿਮਤ ਪੁੱਤ, ਜੱਗੀ ਦਾ ਫੋਨ ਆਇਆ ਸੀ, ਉਹ ਨਾ ਅੱਜ ਰਾਤ ਨੂੰ ਲੇਟ ਆਊਗਾ। ਉਹਨੂੰ ਗੇਟ ਮੈਂ ਆਪੇ ਖੋਲ ਦੂੰਗੀ, ਉਹ ਅੱਜ ਚਾਬੀ ਵੀ ਨਹੀਂ ਲੈ ਕੇ ਗਿਆ ਹੈਗਾ। ਤੁਸੀਂ ਸੌਂ ਜਿਓ ਆਰਾਮ ਨਾਲ।
ਨਹੀਂ ਨਹੀਂ, ਕੋਈ ਗੱਲ ਨਹੀਂ ਮੰਮੀ, ਤੁਸੀਂ ਨਾ ਮੈਡੀਸਨ ਲੈ ਕੇ ਸੋ ਜਿਓ, ਗੇਟ ਉਹਨਾਂ ਨੂੰ ਕੋਈ ਗੱਲ ਨਹੀਂ ਮੈਂ ਖੋਲ ਦੂੰਗੀ।
ਪੁੱਤ, ਤੂੰ ਸਵੇਰੇ ਸਕੂਲ ਵੀ ਜਾਣਾ ਹੋਣਾ ਪੜਾਉਣ।
ਕੋਈ ਗੱਲ ਨਹੀਂ ਮੰਮੀ, ਨਾਲੇ ਅੱਜ ਰੂਹੀ ਮੇਰੇ ਨਾਲ ਸੋ ਜੂਗੀ।
ਨਹੀਂ ਮੰਮਾ, ਮੈਂ ਤਾਂ ਦਾਦੀ ਕੋਲ ਸੌਂਗੀ, ਮੈਨੂੰ ਨੀਂਦ ਨਹੀਂ ਆਉਂਦੀ।
ਅੱਛਾ, ਫਿਰ ਮੰਮਾ ਵਾਪਸ ਚਲੀ ਜਾਏ?
ਨਹੀਂ ਦਾਦੀ, ਆਪਾਂ ਨਾ ਕੱਲ ਸ਼ਾਮ ਨੂੰ ਨਾ ਮੰਮਾ ਨੂੰ ਸਾਰੇ ਕਿਤੇ ਦਿਖਾ ਕੇ ਲੈ ਕੇ ਆਵਾਂਗੇ।
ਕਿੱਥੇ ਲੈ ਕੇ ਜਾਵੇਂਗੀ ਧੀਏ?
ਚਾਚੀ ਕੋਲ।
ਨਹੀਂ ਨਹੀਂ ਪੁੱਤ, ਐ ਨਹੀਂ ਜਾਣਾ, ਜਦੋਂ ਉਹ ਬੁਲਾਉਣਗੇ ਫੇਰ ਜਾਵਾਂਗੇ।
ਨਹੀਂ ਦਾਦੀ।
ਪੁੱਤ, ਮੰਮੀ ਨੂੰ ਕੋਈ ਨਜ਼ਰ ਲਾ ਦੂਗਾ, ਆਪਾਂ ਨਾ ਗੁਰੂ ਘਰ ਲੈ ਕੇ ਜਾਵਾਂਗੇ ਤੇਰੀ ਮੰਮੀ ਨੂੰ।
ਨਹੀਂ ਦਾਦੀ।
ਜਿੱਦ ਨਹੀਂ ਕਰੀ ਹੁੰਦੀ, ਕੋਈ ਗੱਲ ਨਹੀਂ, ਆਪਾਂ ਵਗ ਜਾਂਗੇ, ਚੰਗਾ? ਹਾਂ। ਆ ਗਏ ਤੁਸੀਂ?
ਹਾਂਜੀ, ਆ ਗਿਆ। ਤੁਸੀਂ ਅਜੇ ਤੱਕ ਸੋਏ ਨਹੀਂ?
ਨਹੀਂ ਜੀ, ਮੈਂ ਤੁਹਾਡਾ ਵੇਟ ਕਰੀ ਜਾਂਦੀ ਸੀ।
ਮੰਮੀ ਕਿੱਧਰ ਆ?
ਮੈਂ ਉਹਨਾਂ ਨੂੰ ਕਹਿ ਤਾ ਸੀ ਵੀ ਤੁਸੀਂ ਸੋ ਜਾਓ, ਉਹ ਤਾਂ ਸੋ ਗਏ।
ਫਿਰ ਤੁਸੀਂ ਵੀ ਸੋ ਜਾਣਾ ਸੀਗਾ।
ਓਹੋ, ਫਿਰ ਗੇਟ ਕੌਣ ਲਾਉਂਦਾ? ਸਾਰੇ ਗੇਟ ਲੌਕ ਕਰਨ ਵਾਲੇ ਪਏ ਆ। ਨਾਲ ਤੁਸੀਂ ਨਾ ਲੇਟ ਕਾਹਤੋਂ ਹੋ ਗਏ?
ਉਹ ਯਾਰ, ਆਫਿਸ 'ਚ ਕੰਮ ਹੁੰਦੇ ਆ, ਹੁਣ ਇਕੱਲੇ ਇਕੱਲੇ ਕੰਮ ਦੀ ਡਿਟੇਲ ਮੈਂ ਤੁਹਾਨੂੰ ਦਊਂਗਾ?
ਉਹ ਨਹੀਂ, ਰੂਹੀ ਪੁੱਛੀ ਜਾਂਦੀ ਸੀ ਤੁਹਾਡੇ ਬਾਰੇ, ਕਹਿੰਦੀ ਪਾਪਾ ਕਦੋਂ ਆਉਣਗੇ, ਫਿਰ ਵਿਚਾਰੀ ਸੋ ਗਈ।
ਚੱਲ ਕੋਈ ਨਹੀਂ, ਅੱਗੇ ਤੋਂ ਧਿਆਨ ਰੱਖੂੰਗਾ।
ਰੋਟੀ ਲੈ ਕੇ ਆਵਾਂ ਤੁਹਾਡੇ ਵਾਸਤੇ?
ਨਹੀਂ, ਮੈਂ ਤਾਂ ਬਾਹਰ ਖਾ ਆਇਆ ਸੀਗਾ। ਤੁਸੀਂ ਖਾਧੀ?
ਨਹੀਂ ਜੀ, ਮੈਂ ਤਾਂ ਖਾਧੀ ਨਹੀਂ, ਮੈਨੂੰ ਐ ਸੀ ਵੀ ਇਕੱਠੇ ਖਾ ਲਾਂਗੇ ਰੋਟੀ।
ਤੁਸੀਂ ਇੱਦਾਂ ਕਰੋ, ਰੋਟੀ ਖਾ ਲਓ, ਨਾਲੇ ਉਹ ਗੇਟ ਲਾਇਆ।
ਠੀਕ ਹੈ।
ਜੱਗੀ, ਸੋ ਜਾਓ ਪਲੀਜ਼, ਕਿਉਂ ਡਿਸਟਰਬ ਕਰ ਰਹੇ ਹੋ?
ਮੇਰੀ ਧੀ ਨੇ ਤਾਂ ਸਾਰਾ ਕੰਮ ਨਿਬੇੜ ਲਿਆ, ਨਾਸ਼ਤਾ ਵੀ ਬਣਾ ਲਿਆ, ਦੁਪਹਿਰੇ ਦੀ ਤਿਆਰੀ ਕਰ ਲਈ। ਪੁੱਤ, ਮੈਂ ਕੀ ਕਰੂੰਗੀ ਹੁਣ?
ਮੰਮੀ, ਬਸ ਤੁਸੀਂ ਮੈਡੀਸਨ ਲੈ ਕੇ ਨਾ ਰੈਸਟ ਕਰਿਓ।
ਮੇਰੇ ਮੰਮਾ ਤਾਂ ਨਾ ਸਭ ਤੋਂ ਬੈਸਟ ਨੇ।
ਮੰਮਾ ਤਾਂ ਬੈਸਟ ਨੇ। ਹੁਣ ਤੂੰ ਵੀ ਜਾ ਕੇ ਨਾਲ, ਆਪਾਂ ਸਕੂਲ ਵੀ ਜਾਣਾ, ਫਿਰ ਮੈਂ ਤੈਨੂੰ ਤਿਆਰ ਕਰ ਦੂੰਗੀ।
ਓਕੇ ਮੰਮਾ।
5 ਵਜੇ ਦੀ ਉੱਠੀ ਪਈ ਐ, ਸਾਰੇ ਕੰਮ ਨਿਬੇੜ ਤੇ। ਪੁੱਤ, ਤੇਰੇ ਤਾਂ ਬਹੁਤ ਹੀ ਚੰਗੇ ਸੰਸਕਾਰ ਨੇ, ਜਿਉਂਦੀ ਵਸਦੀ ਰਹਿ ਧੀਏ, ਤੁਹਾਡੀ ਜੋੜੀ ਬਣਾਈ ਰੱਖੇ ਪ੍ਰਮਾਤਮਾ।
ਜਸ਼ਨ, ਕੀ ਕਰ ਰਹੀ ਆ?
ਇੰਸਟਾ ਸਕਰੋਲ ਕਰ ਰਹੀ ਸੀ।
ਉਹ ਯਾਰ, ਇੰਸਟਾ ਫੇਰ ਚਲਾ ਲਈ। ਮੇਰੀ ਗੱਲ ਸੁਣ, ਮੰਮੀ ਕੱਲੀ ਕੰਮ ਕਰੀ ਜਾਂਦੀ ਆ, ਤੂੰ ਉਹਦੇ ਨਾਲ ਕੰਮਕਾਰ ਕਰਾ ਦੇ, ਨਾਲੇ ਥੋੜੀ ਬਹੁਤੀ ਮੰਮੀ ਦੀ ਵੀ ਕੇਅਰ ਕਰ ਲਿਆ ਕਰ।
ਜੱਗੀ, ਮੈਂ ਉਹਨਾਂ ਦੀ ਹੈਲਪ ਕਰਾ ਦਾਂਗੀ, ਪਰ ਜੇ ਤੁਸੀਂ ਇਹ ਸੋਚ ਰਹੇ ਹੋ ਸਾਰਾ ਕੰਮ ਮੈਂ ਕਰਾਂਗੀ, ਆਮ ਸੌਰੀ, ਮੈਂ ਸਾਰਾ ਕੰਮ ਨਹੀਂ ਕਰ ਸਕਦੀ। ਨਾਲੇ ਉਹ ਆਪਣੀ ਕੇਅਰ ਖੁਦ ਕਰ ਸਕਦੇ ਨੇ।
ਜਸ਼ਨ, ਤੇਰਾ ਕੀ ਘਸ ਜੂਗਾ ਜੇ ਤੂੰ ਨਾਲ ਕੰਮ ਕਰਾ ਦੇਂਗੀ?
ਜੱਗੀ, ਮੈਂ ਇੰਨਾ ਕੰਮ ਨਹੀਂ ਕਰ ਸਕਦੀ। ਹੁਣ ਮੈਨੂੰ ਡਿਸਟਰਬ ਨਾ ਕਰੋ, ਤੁਸੀਂ ਜਾਓ।
ਤੁਸੀਂ ਕਾਹਤੋਂ ਕਰੀ ਜਾਂਦੇ ਹੋ? ਮੈਨੂੰ ਕਹਿੰਦੇ, ਮੈਂ ਕਰ ਲੈਂਦੀ ਆ।
ਕੀ ਤੁਸੀਂ ਮੇਰੇ ਅੱਗੇ ਪਿੱਛੇ ਘੁੰਮਦੇ ਰਹਿੰਦੇ ਹੋ? ਮੈਂ ਆਪੇ ਕਰ ਲੂੰਗਾ ਪ੍ਰੈਸ ਆ। ਨਾਲੇ ਜ਼ਿਆਦਾ ਚੰਗਾ ਹੋਣ ਦਾ ਦਿਖਾਵਾ ਨਾ ਮੇਰੇ ਅੱਗੇ ਨਾ ਕਰੋ। ਆ ਐਕਟਿੰਗ ਜੀ ਮੇਰੇ ਅੱਗੇ ਨਹੀਂ ਚੱਲਣੀ, ਆਪਣੇ ਅਸਲੀ ਰੂਪ ਚ ਆ ਜਾਓ।
ਨਹੀਂ ਜੀ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੈਗੀ, ਮੈਨੂੰ ਤਾਂ ਇਸ ਤੁਹਾਡੀ ਹੈਲਪ ਹੋ ਜੂਗੀ।
ਮੈਂ ਮੰਗੀ ਹੈ ਤੁਹਾਡੇ ਤੋਂ ਹੈਲਪ?
ਤੁਸੀਂ ਗਲਤ ਸਮਝੀ ਜਾਂਦੇ ਹੋ।
ਜਾਓ ਹੁਣ, ਇੱਥੇ ਖੜੇ ਮੇਰਾ ਮੂੰਹ ਦੇਖੀ ਜਾਓਗੇ?
ਕੀ ਗੱਲ ਪੁੱਤ, ਤੈਨੂੰ ਇੱਜ਼ਤਦਾਰ ਪਿਆਰ ਰਾਸ ਨਹੀਂ ਆਉਂਦਾ? ਉਹ ਦੂਸਰੇ ਨੇ ਤਾਂ ਇੰਨਾ ਸਿਰ ਚੜਾ ਕੇ ਰੱਖਿਆ ਸੀ। ਅਰੇ ਇਹ ਵਿਚਾਰੀ ਤੈਨੂੰ ਕਿੰਨਾ ਪਿਆਰ ਕਰਦੀ ਆ, ਕਿੰਨੀ ਇੱਜ਼ਤ ਕਰਦੀ ਆ ਤੇਰੀ, ਇਹਦੇ ਨਾਲ ਤੂੰ ਇਹੋ ਜਿਹਾ ਸਲੂਕ ਕਰਦਾ?
ਉਹ ਮੰਮੀ, ਤੇਰੀ ਨੂੰਹ ਆ ਉਹ ਤੇ ਰੂਹੀ ਦੀ ਮਾਂ ਆ, ਇਸ ਤੋਂ ਬਿਨਾ ਹੋਰ ਕੁਝ ਨਹੀਂ ਮੇਰੇ ਲਈ ਉਹ, ਠੀਕ ਆ ਨਾ?
ਇਸ ਕੁੜੀ ਨਾਲ ਨਾ ਮੈਂ ਬੇਇਨਸਾਫੀ ਨਹੀਂ ਹੋਣ ਦਿੰਦੀ। ਨਾਲੇ ਮੇਰੀ ਗੱਲ ਸੁਣ ਲੈ, ਇੱਕ ਦੋ ਦਿਨ ਚ ਘੁੰਮਣ ਜਾਓ ਕਿਤੇ।
ਹੁਣ ਮੈਂ ਨਹੀਂ ਕਿਤੇ ਜਾਣਾ ਮੰਮੀ ਘੁੰਮਣਾ, ਐਵੇਂ ਫਾਲਤੂ ਦੀਆਂ ਉਹ ਨਾ ਕਰ ਫਰਮਾਇਸ਼ਾਂ।
ਚੰਗਾ ਫਿਰ, ਮੈਂ ਵੀ ਤੇਰੇ ਕਿਸੇ ਤੇ ਦਵਾਈ ਨਹੀਂ ਲੈਣੀ।
ਉਹ ਮੰਮੀ, ਕਿਉਂ ਜਵਾਕਾਂ ਵਾਂਗੂ ਜ਼ਿੱਦ ਕਰ ਰਹੀ ਆ ਤੂੰ? ਚੱਲ ਚੰਗਾ, ਲੈ ਜਾਊਂਗਾ।
ਮੰਮੀ, ਕੀ ਬਣਾਈ ਜਾਂਦੀ ਆ?
ਮੈਂ ਗੋਭੀ ਦੀ ਸਬਜ਼ੀ ਬਣਾਈ ਆ ਪੁੱਤ।
ਉਹ ਮੇਰਾ ਤਾਂ ਅੱਜ ਸਾਗ ਖਾਣ ਨੂੰ ਜੀ ਕਰਦਾ ਸੀ।
ਕੋਈ ਨਾ ਪੁੱਤ, ਇੱਕ ਦੋ ਦਿਨਾਂ 'ਚ ਆਪਾਂ ਸਾਗ ਬਣਾ ਲਾਂਗੇ।
ਉਹ ਸੱਚ ਮੰਮੀ, ਮੈਂ ਤਾਂ ਤੈਨੂੰ ਐਂ ਕਹਿਣਾ, ਆਪਾਂ ਰਹਿਮਤ ਤੇ ਜੱਗੀ ਨੂੰ ਡਿਨਰ ਤੇ ਨਾ ਬੁਲਾ ਲਈਏ?
ਠੀਕ ਹੈ ਪੁੱਤ।
ਜਿਵੇਂ ਤੇਰੀ ਮਰਜ਼ੀ ਉਵੇਂ ਕਰ ਲੈ। ਆਪਾਂ ਨਾਲੇ ਪਹਿਲਾਂ ਵੀ ਕੋਈ ਗੱਲਬਾਤ ਨਾ ਹੋਈ, ਛੇਤੀ ਛੇਤੀ ਕਾਹਲੀ 'ਚ ਵਿਆਹ ਹੋ ਗਿਆ।
ਉਹ ਤਾਂ ਹੀ ਤਾਂ ਤੈਨੂੰ ਮੈਂ ਕਹਿਣਾ, ਜੱਗੀ ਨਾਲ ਥੋੜੀ ਮੇਰੀ ਜਾਣ ਪਛਾਣ ਵੀ ਹੋ ਜੂਗੀ।
ਠੀਕ ਹੈ ਪੁੱਤ, ਜਿਵੇਂ ਤੈਨੂੰ ਠੀਕ ਲੱਗਦਾ ਉਵੇਂ ਕਰ ਲੈ।
ਚੱਲ ਤੂੰ ਐਵੇਂ ਕਰ, ਰਹਿਮਤ ਨੂੰ ਫੋਨ ਕਰਕੇ ਕਹਿ ਦੀ ਕਿ ਕੱਲ ਨੂੰ ਇਹ ਆ ਜਾਊ।
ਠੀਕ ਹੈ, ਮੈਂ ਅੱਜ ਹੀ ਕਰ ਦਨੀ ਆ ਉਹਨੂੰ ਫੋਨ।
ਹਾਂ, ਮੈਂ ਕੁਛ ਸਮਾਨ ਸਮੂਨ ਲਿਆਉਣਾ, ਨਾਲੇ ਤਿਆਰੀਆਂ ਅੱਜੇ ਕਰ ਲੈਂਦੇ ਆ।
ਠੀਕ ਹੈ ਪੁੱਤ।
ਮੰਮਾ, ਗੇਟ ਖੋਲਿਓ।
ਖੋਲਦੀ ਆ ਪੁੱਤ। ਅੱਜ ਪੁੱਤ ਤੁਸੀਂ ਛੇਤੀ ਕਿਵੇਂ ਆ ਗਏ?
ਉਹ ਆਏ ਪੁੱਤ, ਉਹ ਮੰਮੀ ਅੱਜ ਨਾ ਹਾਫ ਡੇ ਸੀਗਾ।
ਅੱਛਾ ਅੱਛਾ, ਆਜੋ ਆਜੋ ਪੁੱਤ, ਠੰਡ ਤਾਂ ਬਹੁਤ ਹੋਈ ਪਈ ਐ।
ਹੋਰ ਮੰਮੀ, ਅੱਜ ਤਾਂ ਸੱਚੀ ਸੌਣ ਲੱਗੇ ਤਾਂ ਬਾਹਲੀ ਠੰਡ ਸੀਗੀ।
ਅੱਜ ਤਾਂ ਰਹਿਮਤ ਤੇਰੀ ਮੰਮੀ ਦਾ ਫੋਨ ਆਇਆ ਸੀ ਪੁੱਤ, ਤੁਹਾਨੂੰ ਬੁਲਾਉਂਦੇ ਸੀ।
ਹਾਂ, ਮੈਨੂੰ ਵੀ ਆਇਆ ਸੀਗਾ ਮੰਮੀ ਦਾ ਫੋਨ।
ਤੁਸੀਂ ਐ ਕਰੋ ਪੁੱਤ, ਅੱਜ ਹੀ ਜਾ ਕੇ ਮਿਲਿਓ, ਕੱਲ ਨੂੰ ਤਾਂ ਫਿਰ ਮੈਂ ਤੁਹਾਨੂੰ ਘੁੰਮਣ ਭੇਜੂੰਗੀ।
ਕਿੱਥੇ ਮੰਮੀ?
ਉਹ ਤਾਂ ਕਹਾਣਾ ਜਵਾਕਾਂ ਦਾ, ਅੰਗਰੇਜ਼ੀ ਚ ਕੀ ਕਹਿਣਾ ਹੁੰਦੇ ਨੇ, ਉਹ ਤਾਂ ਸਰਪ੍ਰਾਈਜ਼ ਹੈ।
ਓਕੇ, ਚਲ ਪੁੱਤ, ਤੁਸੀਂ ਵੀ ਜਾ ਕੱਪੜੇ ਚੇਂਜ ਕਰ ਲਓ ਹਨਾ, ਠੰਡ ਹੈਗੀ ਆ।
ਹੋਰ ਹੋਰ ਪੁੱਤ, ਚਲੋ ਮੈਂ ਤੁਹਾਨੂੰ ਚਾਹ ਬਣਾ ਕੇ ਦਵਾਂ।
ਮੰਮਾ, ਪਾਪਾ ਕਦੋਂ ਆਣਗੇ? ਆਪਾਂ ਤਾਂ ਨਾਨੀ ਘਰ ਜਾਣਾ ਸੀ।
ਹਾਂ ਹਾਂ, ਕੋਈ ਗੱਲ ਨਹੀਂ, ਆ ਜਾਣਗੇ।
ਰਹਿਮਤ, ਦੇਖ ਲੈ ਪੁੱਤ, ਤੇਰੇ ਨਾਲ ਜ਼ਿਆਦਾ ਚਾਅ ਤਾਂ ਰੂਹੀ ਨੂੰ ਚੜਿਆ ਹੋਇਆ ਨਾਨੀ ਹਾਊਸ ਜਾਣ ਦਾ।
ਮੰਮਾ, ਮੇਰੇ ਸਾਰੇ ਦੋਸਤ ਨੇ ਨਾ, ਉਹ ਆਪਣੇ ਨਾਨੀ ਘਰ ਜਾਂਦੇ ਨੇ, ਮੈਂ ਵੀ ਜਾਣਾ ਆਪਣੀ ਨਾਨੀ ਘਰ।
ਕੋਈ ਗੱਲ ਨਹੀਂ ਪੁੱਤ, ਜਦੋਂ ਤੇਰੇ ਪਾਪਾ ਆ ਗਏ ਨਾ, ਆਪਾਂ ਚੱਲਾਂਗੇ। ਉਹ ਆ ਗਏ ਤੇਰੇ ਪਾਪਾ।
ਜੱਗੀ, ਤੂੰ ਇੰਨਾ ਲੇਟ ਕਿਉਂ ਹੋ ਗਿਆ ਪੁੱਤ? ਰੂਹੀ ਆ ਰਹਿਮਤ ਤੈਨੂੰ ਕਦੋਂ ਦੀਆਂ ਉਡੀਕਦੀਆਂ ਨੇ।
ਉਹ ਮੰਮੀ, ਬਸ ਆਫਿਸ 'ਚ ਕੰਮ ਜੇ ਸੀਗੇ। ਕੀ ਕਰਨਾ ਸੀਗਾ?
ਪੁੱਤ, ਤੈਨੂੰ ਫੋਨ ਤਾਂ ਕੀਤਾ ਸੀ, ਭੁੱਲ ਗਿਆ?
ਉਹ ਯਾਰ, ਮੇਰੀ ਤਾਂ ਸਿਹਤ ਨਹੀਂ ਠੀਕ ਹੈਗੀ।
ਕੀ ਹੋ ਗਿਆ?
ਉਹ ਮੰਮੀ, ਬਸ ਮੈਂ ਤੈਨੂੰ ਕੀ ਦੱਸਾਂ, ਮੇਰਾ ਸਿਰ ਜਿਹਾ ਦੁਖੀ ਜਾਂਦਾ ਆ।
ਕੀ ਹੋ ਗਿਆ?
ਤਬੀਅਤ ਨਹੀਂ ਠੀਕ ਹੈਗੀ ਮੰਮੀ ਮੇਰੀ।
ਕੋਈ ਗੱਲ ਨਹੀਂ ਪੁੱਤ, ਤੂੰ ਦਵਾਈ ਲੈ ਕੇ ਇਹਨਾਂ ਨੂੰ ਲੈ ਕੇ ਜਾ, ਉਹ ਉਡੀਕਦੇ ਹੋਣੇ ਵਿਚਾਰੇ, ਸੌ ਤਿਆਰੀਆਂ ਕਰੀ ਬੈਠੇ ਹੋਣੇ। ਪੁੱਤ, ਨਵੀਂ ਨਵੀਂ ਰਿਸ਼ਤੇਦਾਰੀ ਦਾ ਕੰਮ ਹੈ।
ਉਹ ਨਹੀਂ ਮੰਮੀ, ਮੇਰੀ ਸਿਹਤ ਨਹੀਂ ਠੀਕ ਹੈਗੀ, ਫਿਰ ਕਦੇ ਵਗ ਜਾਂਗੇ।
ਰਹਿਮਤ, ਕੋਈ ਨਾ ਪੁੱਤ, ਤੂੰ ਨਾ ਉਦਾਸ ਹੋ, ਮੈਂ ਸਮਝਾਉਣੀ ਆ ਉਹਨੂੰ।
ਨਾ ਨਾ, ਕੋਈ ਗੱਲ ਨਹੀਂ ਮੰਮੀ।
ਉਹ ਕੋਈ ਨਾ ਪੁੱਤ।
ਮੰਮੀ ਰਹਿਣ ਦੋ। ਪੁੱਤ, ਤੂੰ ਨਾ ਦਾਦੀ ਮੰਮਾ ਕੋਲ ਬਹਿ ਕੇ ਡਰਾਇੰਗ ਕਰ, ਮੈਂ ਤੇਰੇ ਪਾਪਾ ਨੂੰ ਕਾਫੀ ਬਣਾ ਕੇ ਦੇ ਦਾਂ। ਚੰਗਾ ਮੰਮਾ, ਤੁਸੀਂ ਲੈ ਜਾਓ ਇਹਨੂੰ।
ਕੋਈ ਨਾ ਪੁੱਤ।
ਜੱਗੀ, ਆਹ ਕਾਫੀ ਪੀ ਲਓ ਤੁਸੀਂ, ਆਹ ਸਿਰ ਦਰਦ ਕਰਨੋਂ ਹਟ ਜੂਗਾ। ਨਹੀਂ ਤਾਂ ਮੈਂ ਕੋਈ ਮੈਡੀਸਨ ਲਿਆ ਦਿੰਦੀ ਹਾਂ ਤੁਹਾਨੂੰ।
ਨਹੀਂ, ਮੈਡੀਸਨ ਦੀ ਨਹੀਂ ਲੋੜ, ਕੋਈ ਗੱਲ ਨਹੀਂ, ਠੀਕ ਹੋ ਜਾਊਂਗਾ। ਨਾਲੇ ਯਾਰ ਤੁਸੀਂ ਇੱਦਾਂ ਕਰੋ, ਮੈਂ ਨਾ ਆਪਣੇ ਦੋਸਤ ਨੂੰ ਫੋਨ ਕਰ ਦਿੰਦਾ, ਉਹ ਤੈਨੂੰ, ਰੂਹੀ ਨੂੰ ਅਤੇ ਮੰਮੀ ਨੂੰ ਲੈ ਜਾਊਗਾ, ਛੱਡ ਆਊਗਾ। ਤੁਸੀਂ ਤਾਂ ਘੱਟੋ ਘੱਟ ਕਰਿ ਆਓ ਡਿਨਰ ਉੱਥੇ।
ਉਹ ਨਹੀਂ, ਕੋਈ ਗੱਲ ਨਹੀਂ, ਇਹ ਸਭ ਕੁਝ ਤੁਹਾਡੇ ਵਾਸਤੇ ਹੀ ਸੀਗਾ। ਜੇ ਤੁਹਾਡੀ ਸਿਹਤ ਨਹੀਂ ਠੀਕ ਹੈਗੀ, ਨਾਲ ਤੁਹਾਡੀ ਸਿਹਤ ਤੋਂ ਉੱਪਰ ਕੁਝ ਵੀ ਨਹੀਂ ਹੈਗਾ। ਆ ਤੁਸੀਂ ਕਾਫੀ ਪੀਓ।
ਹੋ ਹੋ ਮੇਰਾ ਪੁੱਤੂ।
ਆ ਗਏ ਤੁਸੀਂ? ਇੰਨਾ ਲੇਟ ਕਿਵੇਂ ਹੋ ਗਏ ਤੁਸੀਂ?
ਉਹ ਯਾਰ, ਆਫਿਸ 'ਚ ਕੰਮ ਹੀ ਬਹੁਤ ਲੇਟ ਨਿਬੜਿਆ ਮੇਰਾ, ਜਦੋਂ ਨਿਬੜਿਆ ਜਦੇ ਨਾਲ ਦੀ ਨਾਲ ਘਰ ਨੂੰ ਆ ਗਿਆ ਮੈਂ।
ਮੇਰੇ ਫੈਮਿਲੀ ਵਾਲੇ ਪਾਗਲ ਨੇ ਜਿਹੜੇ ਸਾਰਾ ਡਿਨਰ ਰੈਡੀ ਕਰੀ ਬੈਠੇ ਨੇ, ਜਾਂ ਫਿਰ ਮੈਂ ਪਾਗਲ ਹਾਂ ਜਿਹੜੀ ਤੁਹਾਡੀ ਵੇਟ 'ਚ ਬੈਠੀ ਹਾਂ ਇੱਥੇ?
ਉਹ ਚੱਲ ਗੁੱਸੇ ਕਿਉਂ ਹੁੰਨੀ ਆ? ਆਪਾਂ ਹੁਣ ਵਗ ਚੱਲਦੇ ਹਾਂ, ਹੁਣ ਕੀ ਹੋ ਗਿਆ?
ਹੁਣ ਨਹੀਂ ਮੈਂ ਜਾਣਾ ਹੈਗਾ। ਤੁਸੀਂ ਜਾਣ ਕੇ ਇਹ ਸਭ ਕਰਦੇ ਹੋ। ਹੁਣ ਜਦੋਂ ਤੁਹਾਡੀ ਰਿਸ਼ਤੇਦਾਰੀ ਤੋਂ ਕੋਈ ਇਨਵੀਟੇਸ਼ਨ ਆਊਗਾ ਨਾ, ਮੈਂ ਵੀ ਐਦਾਂ ਕਰਾਂਗੀ। ਨਾਲੇ ਆ ਫੜੋ ਆਪਣੀ ਲਾਡਲੀ ਨੂੰ, ਮੈਂ ਇੱਥੇ ਨੌਕਰ ਨਹੀਂ ਹੈਗੀ ਤੁਹਾਡੀ।
ਕੀ ਹੋ ਰਿਹਾ ਹੈ? ਤੈਨੂੰ ਕੀ ਲੱਗਦਾ ਇਹ ਸਭ ਕਰਕੇ ਤੂੰ ਮੇਰੇ ਨੇੜੇ ਆ ਜਾਏਂਗੀ? ਮੇਰੇ ਨੇੜੇ ਆਉਣ ਦੀ ਕੋਸ਼ਿਸ਼ ਨਾ ਕਰ, ਠੀਕ ਆ ਨਾ?
ਮੈਂ ਇਦਾਂ ਦਾ ਕੁਝ ਨਹੀਂ ਸੋਚਿਆ, ਤੁਸੀਂ ਤਕਲੀਫ 'ਚ ਸੀ, ਮੈਂ ਸੋਚਿਆ ਚੱਲ ਥੋੜਾ ਸਿਰ ਘੁੱਟਦਾ।
ਉਹ ਬੱਸ ਕਰ, ਸਭ ਜਾਣਦਾ ਮੈਂ ਤੁਹਾਡੇ ਵਰਗੀਆਂ ਕੁੜੀਆਂ ਬਾਰੇ। ਆ ਮਿੱਠੀਆਂ ਮਿੱਠੀਆਂ ਗੱਲਾਂ 'ਚ ਮੈਨੂੰ ਨਹੀਂ ਭੁਲਾ ਸਕਦੀ ਤੂੰ।
ਕੀ ਬੋਲ ਰਹੇ ਹੋ ਤੁਸੀਂ?
ਉਹ ਯਾਰ ਜਾ ਆਪਣਾ ਸੋ ਜਾ ਜਾ ਕੇ।
ਜੱਗੀ ਪੁੱਤ, ਰਹਿਮਤ ਨੂੰ ਦੇਖਿਆ ਕਿਤੇ? ਦਿਖਦੀ ਨਹੀਂ ਉਹ।
ਇੱਥੇ ਹੀ ਹੋਣੀ ਮੰਮੀ, ਮੈਨੂੰ ਕੀ ਪਤਾ।
ਪੁੱਤ, ਮੈਂ ਤਾਂ ਸਾਰੇ ਘਰ 'ਚ ਦੇਖ ਲਈ, ਮੈਨੂੰ ਤਾਂ ਕਿਤੇ ਦਿਖਾਈ ਨਹੀਂ ਦਿੰਦੀ।
ਪਾਪਾ, ਮੰਮਾ ਕਿੱਥੇ ਨੇ? ਅੱਜ ਤਾਂ ਆਪਾਂ ਨੇ ਘੁੰਮਣ ਜਾਣਾ ਸੀ।
ਕਿਤੇ ਰਾਤ ਵਾਲੀ ਗੱਲ ਕਰਕੇ ਘਰ ਛੱਡ ਕੇ ਤਾਂ ਨਹੀਂ ਚਲੀ ਗਈ?
ਉਹ ਖੋਰੇ ਕਿੰਨੇ ਸਾਲ ਲੰਘੇ ਨੇ, ਸਾਡੇ ਤਾਂ ਬੇਹਾਲ ਲੰਘੇ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਦਾਂ ਲੱਗਿਆ ਤੁਹਾਨੂੰ ਐਪੀਸੋਡ 4? ਉਮੀਦ ਕਰਦਾ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਕਮੈਂਟਸ ਕਰਕੇ ਦੱਸ ਜਰੂਰ ਦਿਓ ਕਿ ਕਿਦਾਂ ਦਾ ਲੱਗਿਆ। ਬਾਕੀ ਤੁਸੀਂ ਕੀ ਸੁਝਾਅ ਦਿੰਦੇ ਹੋ ਜਾਂ ਤੁਹਾਨੂੰ ਕੀ ਜੱਜਮੈਂਟ ਹੋ ਰਹੀ ਆ ਕਿ ਅਗਲੇ ਐਪੀਸੋਡਸ ਦੇ ਵਿੱਚ ਕੀ ਹੋਣ ਵਾਲਾ ਆ, ਉਹ ਵੀ ਮੈਨੂੰ ਕਮੈਂਟਸ ਦੇ ਵਿੱਚ ਦੱਸਿਓ ਤੇ ਆਪਣੇ ਸ਼ਹਿਰ ਦਾ ਨਾਮ ਜਰੂਰ ਮੈਂਸ਼ਨ ਕਰਿਓ ਉਸ ਦੇ ਨਾਲ, ਕਿਉਂਕਿ ਮੈਨੂੰ ਪਤਾ ਲੱਗਦਾ ਹੈ ਕਿ ਮੇਰੀਆਂ ਵੀਡੀਓ ਕਿਹੜੇ-ਕਿਹੜੇ ਸ਼ਹਿਰ 'ਚ ਲੋਕ ਦੇਖ ਰਹੇ ਆ, ਤੁਸੀਂ ਦੇਖ ਰਹੇ ਹੋ ਸਰੋਤੇ। ਸੋ ਪਿਆਰ ਬਣਾਈ ਰੱਖੋ। ਜਿਹੜਾ ਹੁਣ ਨੈਕਸਟ ਐਪੀਸੋਡ ਆਣਾ, ਉਹ ਮੈਗਾ ਐਪੀਸੋਡ ਆਣਾ ਆ। ਉਹ 5th ਤੇ 6th episode ਨੂੰ ਅਸੀਂ ਕੰਬਾਈਨ ਕਰਕੇ ਇੱਕ ਮੈਗਾ ਐਪੀਸੋਡ ਤਿਆਰ ਕਰਤਾ ਆ ਤੇ 2 ਦਿਨਾਂ ਦੇ ਬਾਅਦ ਤੁਹਾਨੂੰ ਉਹ ਦੇਖਣ ਨੂੰ ਮਿਲੂਗਾ ਤੇ ਬਹੁਤ ਹੀ ਸੋਹਣਾ ਐਪੀਸੋਡ ਆ ਤੇ ਬਹੁਤ ਹੀ ਸੋਹਣੀ ਇਹ ਸੀਰੀਜ਼ ਜਾਊਗੀ। ਸੋ ਪਿਆਰ ਬਣਾਈ ਰੱਖੋ, ਕਮੈਂਟਸ ਕਰਕੇ ਜਾਓ ਯਾਦ ਨਾਲ, ਲਾਈਕ ਕਰਕੇ ਜਾਓ ਵੀਡੀਓ ਨੂੰ ਤੇ ਸ਼ੇਅਰ ਕਰਕੇ ਜਾਓ, ਕਿਉਂਕਿ ਇਹਨਾਂ ਚੀਜ਼ਾਂ ਨਾਲ ਹੀ ਸਾਨੂੰ ਮੋਟੀਵੇਸ਼ਨ ਮਿਲਦੀ ਆ। ਬਾਕੀ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਲਾਲ ਬਟਨ ਨੂੰ ਪ੍ਰੈਸ ਕਰਕੇ, ਪਤਾ ਨਹੀਂ ਹੁਣ ਤਾਂ ਚਿੱਟਾ ਹੋ ਗਿਆ ਉਹ, ਸੋ ਉਹਨੂੰ ਪ੍ਰੈਸ ਕਰਕੇ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਓ ਤਾਂ ਕਿ ਨਵੀਆਂ-ਨਵੀਆਂ ਵੀਡੀਓਜ਼ ਤੁਹਾਡੇ ਤੱਕ ਐਦਾਂ ਹੀ ਪਹੁੰਚਦੀਆਂ ਰਹਿਣ। ਸੋ ਹੁਣ ਮਿਲਦੇ ਹਾਂ ਮੈਗਾ ਐਪੀਸੋਡ ਦੇ ਨਾਲ। ਸਤਿ ਸ਼੍ਰੀ ਅਕਾਲ।
ਉਹਦੀ ਖਤਾ ਚੱਲੇ, ਖੁਦ ਖੁਦਾ ਵੀ ਇਸ਼ਕ ਕਰੇ, ਉਹਨੂੰ ਪਤਾ ਚੱਲੇ ਕੀ ਬੀਤਦੀ ਦਿਲ ਤੇ ਐ, ਉਹਨੂੰ ਪਤਾ ਚੱਲੇ।